ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਧੰਨ ਧੰਨ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਆਪਣੀ ਗੁਰਬਾਣੀ ਦੇ ਵਿੱਚ ਸਮਝਾਉਣਾ ਕਰਦੇ ਹਨ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਸਤਿਗੁਰੂ ਜੀ ਕਹਿੰਦੇ ਭਾਈ ਸਦਾ ਹੀ ਪਰਮਾਤਮਾ ਦਾ ਨਾਮ ਸਿਮਰਿਆ ਕਰ। ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਇਸ ਜੋ ਸੰਸਾਰ ਸਮੁੰਦਰ ਹੈ, ਇਸ ਦੇ ਵਿੱਚ ਵੱਡੇ ਭਿਆਨਕ ਝਗੜੇ, ਲੋਭ ਮੋਹ ਜੋ ਮਨੁੱਖ ਨੂੰ ਚਿੰਬੜ ਜਾਂਦੇ ਹਨ, ਸੋ ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਉਹਨਾਂ ਦਾ ਨਾਸ ਹੋ ਜਾਂਦਾ ਹੈ। ਜਿਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਸਾਨੂੰ ਇਹ ਮਨੁੱਖਾ ਜੀਵਨ ਮਿਲਿਆ ਹੈ, ਇੱਕ ਦਿਨ ਇਹਨੇ ਨਾਸ ਹੋ ਜਾਣਾ ਹੈ, ਮੌਤ ਹਰ ਇੱਕ ਨੂੰ ਆਉਣੀ ਹੈ। ਸੋ ਪਰਮਾਤਮਾ ਵਾਹਿਗੁਰੂ ਜੀ ਫਰਮਾਨ ਕਰਦੇ ਹਨ, ਕਹਿੰਦੇ ਭਾਈ ਮਰਨ ਲਿਖਾਏ ਮੰਡਲ ਮੈਂ ਆਏ। ਜਦੋਂ ਸਾਡਾ ਜਨਮ ਹੁੰਦਾ ਹੈ ਤਾਂ ਸਾਡੀ ਮੌਤ ਵੀ ਨਾਲ ਲਿਖੀ ਜਾਂਦੀ ਹੈ। ਜੋ ਅਸੀਂ ਇਹ ਸਾਹ ਲੈ ਰਹੇ ਹਾਂ, ਇਹ ਪਰਮਾਤਮਾ ਨੇ ਸਾਨੂੰ ਗਿਣ ਕੇ ਦਿੱਤੇ ਹੋਏ ਹਨ ਕਿ ਅਸੀਂ ਕਿੰਨੇ ਸਾਹ ਇਸ ਧਰਤੀ ਦੇ ਉੱਪਰ ਜਾ ਕੇ ਲੈਣੇ ਹਨ, ਕਿਉਂਕਿ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਹੈ। ਆਪਣੇ ਸਰੀਰ ਦਾ ਹਰ ਇੱਕ ਅੰਗ ਹੈ ਜੋ ਬਦਲਿਆ ਜਾਂਦਾ ਹੈ। ਦਿਲ ਬਦਲਿਆ ਜਾਂਦਾ ਹੈ, ਗੁਰਦੇ ਬਦਲੇ ਜਾਂਦੇ ਹਨ, ਗੋਡੇ ਬਦਲੇ ਜਾਂਦੇ ਹਨ, ਅੱਖਾਂ ਬਦਲੀਆਂ ਜਾਂਦੀਆਂ ਹਨ। ਜੇ ਕੰਨਾਂ ਤੋਂ ਸੁਣਨਾ ਘੱਟ ਹੋਵੇ ਤਾਂ ਮਸ਼ੀਨਾਂ ਵੀ ਲੱਗ ਜਾਂਦੀਆਂ ਹਨ। ਇਸ ਕਰਕੇ ਕਹਿੰਦੇ ਜੋ ਸਵਾਸ ਹਨ ਉਹ ਚਾਹੇ ਆਪਾਂ ਜਿੰਨੇ ਮਰਜ਼ੀ ਪੈਸੇ ਰੱਖ ਦਈਏ ਡਾਕਟਰ ਦੇ ਅੱਗੇ, ਸੋ ਸਾਨੂੰ ਜਿਹੜੇ ਸਾਹ ਨੇ ਉਹ ਕਦੇ ਵੀ ਨਹੀਂ ਮਿਲਦੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਮੌਤ ਹੈ ਜੋ ਮਨੁੱਖ ਦੀ ਉਹ ਨਿਸ਼ਚਿਤ ਹੈ, ਹਰ ਇੱਕ ਨੂੰ ਆਉਣੀ ਹੈ। ਪਰ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ ਤਾਂ ਸਾਡੀ ਜਿਹੜੀ ਉਹ ਮੌਤ ਹੈ ਉਹ ਸੌਖੀ ਹੋ ਜਾਵੇਗੀ। ਸਾਨੂੰ ਇਹ ਨਹੀਂ ਪਤਾ ਵੀ ਸਾਨੂੰ ਮੌਤ ਹੈ ਜੋ ਕਿਸ ਤਰ੍ਹਾਂ ਆਉਣੀ ਹੈ। ਕਿਸੇ ਨੇ ਬਿਮਾਰੀ ਦੇ ਨਾਲ ਮਰਨਾ ਹੈ, ਕਿਸੇ ਨੇ ਐਕਸੀਡੈਂਟ ਦੇ ਨਾਲ ਮਰਨਾ ਹੈ। ਸੋ ਅੱਜ ਕੱਲ੍ਹ ਬਿਮਾਰੀਆਂ ਜਿਵੇਂ ਹਾਰਟ ਅਟੈਕ ਦੀ ਬਿਮਾਰੀ ਆ ਗਈ ਹੈ। ਸੋ ਸਤਿਗੁਰੂ ਜੀ ਕਹਿੰਦੇ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ ਤਾਂ ਸਾਡੀ ਜਿਹੜੀ ਮੌਤ ਹੈ ਉਹ ਸੌਖੀ ਹੋ ਜਾਣੀ ਹੈ।
ਜਿਸ ਤਰ੍ਹਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਚਾਰ ਉਦਾਸੀਆਂ ਕਰ ਰਹੇ ਸਨ, ਕਲਯੁਗੀ ਜੀਵਾਂ ਨੂੰ ਤਾਰ ਰਹੇ ਸਨ, ਤਾਂ ਉਹ ਇੱਕ ਪਿੰਡ ਦੇ ਵਿੱਚ ਪਹੁੰਚ ਜਾਂਦੇ ਹਨ। ਉਸ ਪਿੰਡ ਦੇ ਵਿੱਚ ਇੱਕ ਬਹੁਤ ਗੁਰਮੁਖ ਪਿਆਰਾ ਮਨੁੱਖ ਰਹਿੰਦਾ ਹੈ, ਜਿਹੜਾ ਸਾਧੂ ਸੰਤਾਂ ਦੀ ਸੇਵਾ ਕਰਦਾ ਹੈ। ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਡੇ ਪਿੰਡ ਦੇ ਵਿੱਚ ਆਏ ਹਨ, ਤਾਂ ਉਹ ਸਤਿਗੁਰਾਂ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਜਾਂਦਾ ਹੈ। ਉਹਨਾਂ ਦੀ ਸਤ ਸੰਗਤ ਕਰਨ ਲੱਗ ਜਾਂਦਾ ਹੈ। ਹਰ ਰੋਜ਼ ਉਹਨਾਂ ਵਾਸਤੇ ਤਰ੍ਹਾਂ ਤਰ੍ਹਾਂ ਦੇ ਭੋਜਨ ਪਦਾਰਥ ਬਣਾ ਕੇ ਲੈ ਕੇ ਜਾਂਦਾ ਹੈ। ਤਾਂ ਜੋ ਉਹਨਾਂ ਦਾ ਗੁਆਂਢੀ ਹੁੰਦਾ ਹੈ, ਉਹਦਾ ਦੋਸਤ ਹੁੰਦਾ ਹੈ, ਉਹ ਹਰ ਰੋਜ਼ ਦੇਖਦਾ ਹੈ ਕਿ ਇਹ ਕਿੱਥੇ ਜਾਂਦਾ ਹੈ, ਮੈਂ ਪਤਾ ਕਰਾਂ। ਤਾਂ ਉਸਨੇ ਇੱਕ ਦਿਨ ਆਪਣੇ ਮਿੱਤਰ ਨੂੰ ਪੁੱਛਣਾ ਕੀਤਾ, ਕਹਿੰਦਾ ਵੀ ਮੈਂ ਤੈਨੂੰ ਹਰ ਰੋਜ਼ ਦੇਖਦਾ ਹਾਂ, ਤੂੰ ਰੋਜ਼ ਕੋਈ ਨਾ ਕੋਈ ਪਦਾਰਥ ਤਿਆਰ ਕਰਦਾ ਹੈ, ਇਹ ਕਿੱਥੇ ਲੈ ਕੇ ਜਾਂਦਾ ਹੈ? ਫਿਰ ਉਸਨੇ ਦੱਸਿਆ, ਕਹਿੰਦਾ ਵੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਪਿੰਡ ਦੇ ਬਾਹਰ ਆਏ ਹਨ, ਮੈਂ ਉਹਨਾਂ ਦੀ ਸੇਵਾ ਕਰਨ ਵਾਸਤੇ ਜਾਂਦਾ ਹਾਂ ਅਤੇ ਨਾਲ ਹੀ ਉਹਨਾਂ ਦੀ ਸਤ ਸੰਗਤ ਕਰਦਾ ਹਾਂ। ਤਾਂ ਉਹ ਕਹਿੰਦਾ ਵੀ ਚੱਲ ਅੱਜ ਮੈਂ ਵੀ ਤੇਰੇ ਨਾਲ ਚੱਲਦਾ ਹਾਂ, ਮੈਂ ਵੀ ਦੇਖਦਾ ਹਾਂ ਵੀ ਕਿਹੋ ਜਿਹੇ ਸੰਤ ਹਨ। ਤਾਂ ਕਹਿੰਦੇ ਸਤ ਸੰਗਤ ਜੀ, ਜਦੋਂ ਉਹ ਦੋਨੇ ਜਾਣੇ ਸਤਿਗੁਰਾਂ ਦੇ ਵੱਲ ਚੱਲ ਪਏ ਤਾਂ ਰਸਤੇ ਦੇ ਵਿੱਚ ਇੱਕ ਵੇਸਵਾ ਦਾ ਡੇਰਾ ਆਉਂਦਾ ਸੀ, ਵੇਸਵਾ ਦਾ ਕੋਠਾ ਕਹਿ ਲਈਏ। ਤਾਂ ਕਹਿੰਦੇ ਜਿਹੜਾ ਉਹਦਾ ਦੋਸਤ ਸੀਗਾ ਉਹ ਕੁਰਾਹੇ ਪੈ ਗਿਆ, ਉਹਦੀ ਮੱਤ ਮਾਰੀ ਗਈ। ਸਤਸੰਗ ਦੇ ਵਿੱਚ ਜਾਂਦਾ ਜਾਂਦਾ ਉਹ ਕੁਰਾਹੇ ਪੈ ਗਿਆ, ਕੁਸੰਗਤ ਕਰਨ ਲੱਗ ਪਿਆ। ਤਾਂ ਉਹ ਕਹਿੰਦਾ ਵੀ ਤੂੰ ਜਾ ਸਤਸੰਗਤ ਕਰ, ਤੇਰਾ ਰਸਤਾ ਅਲੱਗ ਹੈ ਤੇ ਮੇਰਾ ਰਸਤਾ ਅਲੱਗ ਹੈ। ਤਾਂ ਕਈ ਦਿਨ ਲੰਘਦੇ ਗਏ, ਦੋਨੋਂ ਜਾਣੇ ਘਰੋਂ ਆਇਆ ਕਰਨ। ਇੱਕ ਜਾਣਾ ਤਾਂ ਸਤਿਗੁਰਾਂ ਦੀ ਸੰਗਤ ਕਰਨ ਦੇ ਵੱਲ ਚਲਾ ਜਾਇਆ ਕਰੇ ਅਤੇ ਦੂਸਰਾ ਕੁਸੰਗਤ ਦੇ ਵੱਲ ਚਲਿਆ ਜਾਇਆ ਕਰੇ, ਮਾੜੀ ਸੰਗਤ ਦੇ ਵੱਲ। ਤਾਂ ਇੱਕ ਦਿਨ ਦੋਨੋਂ ਜਾਣੇ ਰਸਤੇ ਦੇ ਵਿੱਚ ਆਉਂਦੇ ਆਉਂਦੇ ਗੱਲਾਂ ਕਰ ਰਹੇ ਹਨ। ਕਹਿੰਦੇ ਵੀ ਤੂੰ ਸਤ ਸੰਗਤ ਦੇ ਵਿੱਚ ਆਉਂਦਾ ਹੈ ਅਤੇ ਮੈਂ ਮਾੜੀ ਸੰਗਤ ਦੇ ਵੱਲ ਜਾਂਦਾ ਹਾਂ। ਤਾਂ ਅੱਜ ਦੇਖਦੇ ਹਾਂ ਵੀ ਤੇਰਾ ਜਿਹੜਾ ਗੁਰੂ ਹੈ, ਗੁਰੂ ਨਾਨਕ ਦੇਵ ਹੈ, ਉਹ ਤੈਨੂੰ ਕੀ ਦਿੰਦਾ ਹੈ ਅਤੇ ਮੈਂ ਮਾੜੀ ਸੰਗਤ ਦੇ ਵਿੱਚ ਜਾਂਦਾ ਹਾਂ ਤਾਂ ਮੈਨੂੰ ਕੀ ਮਿਲਦਾ ਹੈ। ਅੱਜ ਆਪਾਂ ਪਰਤਾਵਾ ਲੈ ਕੇ ਦੇਖਦੇ ਹਾਂ। ਤਾਂ ਉਹ ਜਿਸ ਜਗ੍ਹਾ ਤੋਂ ਵਿਛੜਦੇ ਸਨ, ਤਾਂ ਜੋ ਗੁਰਮੁਖ ਪਿਆਰਾ ਸੀ ਉਹ ਸਤਿਗੁਰਾਂ ਦੇ ਵੱਲ ਚਲਾ ਗਿਆ, ਸਤਸੰਗਤ ਦੇ ਵੱਲ, ਅਤੇ ਦੂਸਰਾ ਉੱਥੋਂ ਵਿਛੜ ਕੇ ਕੁਸੰਗਤ ਦੇ ਰਾਹੇ ਪੈ ਗਿਆ, ਉਸ ਬੇਸਵਾ ਦੇ ਕੋਠੇ ਵੱਲ ਚਲਾ ਗਿਆ।
ਤਾਂ ਜਦੋਂ ਦੋਨੋਂ ਜਾਣੇ ਵਾਪਸ ਆਉਣਾ ਸੀ ਤਾਂ ਪਹਿਲਾਂ ਜੋ ਮਾੜੀ ਸੰਗਤ ਦੇ ਵੱਲ ਗਿਆ ਸੀ ਉਹ ਆ ਕੇ ਉੱਥੇ ਰਸਤੇ ਦੇ ਵਿੱਚ ਖੜਾ ਹੋ ਗਿਆ। ਦੂਸਰੇ ਗੁਰਮੁਖ ਪਿਆਰੇ ਨੂੰ ਉਡੀਕਣ ਲੱਗ ਪਿਆ। ਕਹਿੰਦੇ ਉੱਥੇ ਬੈਠੇ ਬੈਠੇ ਦਾ ਹੱਥ ਮਿੱਟੀ ਦੇ ਵਿੱਚ ਵੱਜਿਆ, ਮਿੱਟੀ ਫਰੋਲਣ ਲੱਗ ਪਿਆ। ਮਿੱਟੀ ਫਰੋਲਦੇ ਨੂੰ ਕਹਿੰਦੇ ਉੱਥੋਂ ਉਹਨੂੰ ਇੱਕ ਸੋਨੇ ਦੀ ਮੋਹਰ ਲੱਭ ਗਈ। ਜਦੋਂ ਸੋਨੇ ਦੀ ਮੋਹਰ ਲੱਭੀ ਤਾਂ ਉਹਨੇ ਹੋਰ ਮਿੱਟੀ ਪੁੱਟਣੀ ਸ਼ੁਰੂ ਕਰ ਦਿੱਤੀ। ਜਦੋਂ ਥੋੜਾ ਜਿਹਾ ਟੋਆ ਪੁੱਟਿਆ ਤਾਂ ਉੱਥੇ ਥੱਲੋਂ ਇੱਕ ਘੜਾ ਨਿਕਲਿਆ। ਉਹ ਘੜੇ ਦੇ ਵਿੱਚ ਕੀ ਦੇਖਦਾ ਹੈ ਕਿ ਜਿਹੜਾ ਘੜਾ ਹੈ ਉਹ ਕੋਲਿਆਂ ਦਾ ਭਰਿਆ ਹੋਇਆ ਹੈ। ਉਸ ਘੜੇ ਦੇ ਵਿੱਚ ਕੋਲੇ ਹੀ ਕੋਲੇ ਹਨ। ਤਾਂ ਉਹ ਜੋ ਇੱਕ ਸੋਨੇ ਦੀ ਮੋਹਰ ਲੱਭੀ ਹੈ ਉਹਨੂੰ ਹੱਥ ਦੇ ਵਿੱਚ ਫੜ ਕੇ ਉਹ ਦੂਸਰੇ ਗੁਰਮੁਖ ਪਿਆਰੇ ਨੂੰ ਉਡੀਕਣ ਲੱਗ ਪਿਆ। ਤਾਂ ਜਦੋਂ ਉਹ ਦੂਸਰਾ ਉਹਦਾ ਦੋਸਤ ਆਇਆ ਤਾਂ ਉਹ ਕੀ ਦੇਖਦਾ ਹੈ ਕਿ ਉਹ ਲੰਗ ਮਾਰਦਾ ਆਉਂਦਾ ਹੈ, ਲੰਗੜਾ ਕੇ ਤੁਰਦਾ ਆਉਂਦਾ ਹੈ। ਤਾਂ ਜਦੋਂ ਉਹਨੇ ਪੁੱਛਿਆ ਵੀ ਤੈਨੂੰ ਕੀ ਹੋ ਗਿਆ, ਤੂੰ ਲੰਗ ਮਾਰ ਰਿਹਾ ਹੈ, ਤਾਂ ਉਸਨੇ ਦੱਸਿਆ ਵੀ ਮੇਰੇ ਪੈਰ ਦੇ ਵਿੱਚ ਸੂਲ ਚੁੱਭ ਗਈ ਹੈ, ਮੇਰੇ ਪੈਰ ਦੇ ਵਿੱਚ ਕੰਡਾ ਵੱਜਿਆ। ਉਸਦੇ ਪੈਰ ਦੇ ਵਿੱਚੋਂ ਖੂਨ ਰਿਸ ਰਿਹਾ ਸੀ। ਤਾਂ ਉਹ ਕਹਿਣ ਲੱਗਿਆ ਵੀ ਤੂੰ ਤਾਂ ਸਤਸੰਗਤ ਦੇ ਵਿੱਚ ਜਾਂਦਾ ਹੈ ਤੇ ਅੱਜ ਤੈਨੂੰ ਸਤਿਗੁਰਾਂ ਨੇ ਕੀ ਦਿੱਤਾ? ਕੁਝ ਵੀ ਨਹੀਂ। ਦੂਸਰਾ ਤੇਰੇ ਪੈਰ ਦੇ ਵਿੱਚ ਕੰਡਾ ਲੱਗਿਆ, ਤੇਰੇ ਪੈਰ ਦੇ ਵਿੱਚੋਂ ਖੂਨ ਵਗ ਰਿਹਾ ਹੈ। ਇੱਧਰ ਮੈਂ ਮਾੜੀ ਸੰਗਤ ਦੇ ਵਿੱਚ ਜਾਂਦਾ ਹਾਂ ਤੇ ਅੱਜ ਦੇਖੋ ਮੈਨੂੰ ਸੋਨੇ ਦੀ ਮੋਹਰ ਲੱਭ ਗਈ। ਤਾਂ ਉਹ ਦੋਨੇ ਜਾਣੇ ਦੁਚਿੱਤੀ ਦੇ ਵਿੱਚ ਪੈ ਗਏ ਵੀ ਇਹ ਕੀ ਖੇਡ ਵਰਤੀ। ਤਾਂ ਜੋ ਗੁਰਮੁਖ ਪਿਆਰਾ ਸਤਸੰਗਤ ਦੇ ਵਿੱਚ ਜਾਂਦਾ ਸੀ ਉਹ ਕਹਿੰਦਾ ਵੀ ਆਪਾਂ ਕੱਲ ਨੂੰ ਸਤਿਗੁਰਾਂ ਦੇ ਕੋਲ ਜਾਵਾਂਗੇ ਤਾਂ ਪੁੱਛਾਂਗੇ ਵੀ ਇਹ ਕੀ ਖੇਡ ਵਰਤੀ ਹੈ। ਦੂਸਰੇ ਦਿਨ ਦੋਨੋਂ ਜਾਣੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਕੋਲ ਚਲੇ ਜਾਂਦੇ ਹਨ। ਜੋ ਸਾਰੀ ਵਿਥਿਆ ਹੈ ਉਹ ਜਾ ਕੇ ਦੱਸਦੇ ਹਨ ਕਿ ਇਹ ਮਾੜੀ ਸੰਗਤ ਦੇ ਵਿੱਚ ਜਾਂਦਾ ਹੈ, ਇਹਨੂੰ ਸੋਨੇ ਦੀ ਮੋਹਰ ਲੱਭ ਗਈ। ਮੈਂ ਆਪ ਜੀ ਦੀ ਸੰਗਤ ਕਰਦਾ ਹਾਂ, ਆਪ ਜੀ ਦੇ ਪ੍ਰਵਚਨ ਸੁਣਦਾ ਹਾਂ, ਆਪ ਦੀ ਸੇਵਾ ਕਰਦਾ ਹਾਂ, ਪਰ ਮੇਰੇ ਜੋ ਪੈਰ ਦੇ ਵਿੱਚ ਕੰਡਾ ਲੱਗਿਆ, ਮੇਰੇ ਪੈਰ ਦੇ ਵਿੱਚੋਂ ਖੂਨ ਨਿਕਲਣ ਲੱਗ ਪਿਆ। ਤਾਂ ਸਤਿਗੁਰੂ ਜੀ ਸਾਨੂੰ ਇਹ ਦੱਸੋ ਵੀ ਇਹ ਕੀ ਖੇਡ ਵਰਤੀ। ਤਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲੇ, ਉਹ ਕਹਿਣ ਲੱਗੇ ਜੋ ਮਾੜੀ ਸੰਗਤ ਕਰਦਾ ਸੀ ਉਹਨੂੰ ਕਹਿੰਦੇ ਭਾਈ ਜਿਹੜਾ ਤੇਰਾ ਪਿਛਲਾ ਜਨਮ ਹੈ, ਤੂੰ ਪਿਛਲੇ ਜਨਮ ਦੇ ਵਿੱਚ ਬਹੁਤ ਚੰਗੇ ਕਰਮ ਕੀਤੇ ਸਨ, ਤੂੰ ਬਹੁਤ ਚੰਗਾ ਆਦਮੀ ਸੀ ਪਿਛਲੇ ਜਨਮ ਦੇ ਵਿੱਚ। ਤੈਨੂੰ ਇਸ ਜਨਮ ਦੇ ਵਿੱਚ ਸੋਨੇ ਦੀਆਂ ਮੋਹਰਾਂ ਦਾ ਇੱਕ ਘੜਾ ਮਿਲਣਾ ਸੀ।
ਜਿਹੜਾ ਘੜਾ ਤੈਨੂੰ ਅੱਜ ਮਿਲਿਆ ਹੈ, ਉਸ ਦੇ ਵਿੱਚ ਕੋਲੇ ਹਨ, ਤਾਂ ਤੈਨੂੰ ਇਸ ਜਨਮ ਦੇ ਵਿੱਚ ਉਹ ਸੋਨੇ ਦਾ ਭਰਿਆ ਹੋਇਆ ਮਿਲਣਾ ਸੀ, ਪਰ ਤੂੰ ਕੁਸੰਗਤ ਕਰਕੇ ਮਾੜੀ ਸੰਗਤ ਦੇ ਰਾਹ ਦੇ ਵਿੱਚ ਪੈ ਗਿਆ, ਤਾਂ ਤੇਰਾ ਉਹ ਜਿਹੜਾ ਤੈਨੂੰ ਸੇਵਾ ਮਿਲਣੀ ਸੀ ਉਹ ਨਿਫਲ ਹੋ ਗਈ। ਇਸ ਕਰਕੇ ਦੂਸਰੇ ਗੁਰਮੁਖ ਪਿਆਰੇ ਨੂੰ ਕਹਿਣ ਲੱਗੇ, ਕਹਿੰਦੇ ਭਾਈ ਤੂੰ ਪਿਛਲੇ ਜਨਮ ਦੇ ਵਿੱਚ ਬਹੁਤ ਮਾੜੇ ਕਰਮ ਕੀਤੇ ਸਨ। ਤੂੰ ਪਿਛਲੇ ਸਮੇਂ ਦੇ ਵਿੱਚ ਕੁਸੰਗਤ ਕਰਦਾ ਸੀ, ਮਾੜੀ ਸੰਗਤ ਕਰਦਾ ਸੀ, ਤੈਨੂੰ ਇਸ ਜਨਮ ਦੇ ਵਿੱਚ ਸੂਲੀ ਤੇ ਚੜ੍ਹਾ ਕੇ ਤੇਰੀ ਮੌਤ ਹੋਣੀ ਸੀ। ਇਸ ਜਨਮ ਦੇ ਵਿੱਚ ਤੈਨੂੰ ਸੂਲੀ ਤੇ ਚੜ੍ਹਾ ਕੇ ਫਾਂਸੀ ਦੀ ਸਜ਼ਾ ਕਹਿ ਲਈਏ ਕਿ ਤੈਨੂੰ ਫਾਂਸੀ ਦੀ ਸਜ਼ਾ ਹੋਣੀ ਸੀ ਇਸ ਜਨਮ ਦੇ ਵਿੱਚ। ਤਾਂ ਤੂੰ ਕੀ ਕੀਤਾ? ਗੁਰਮੁਖ ਪਿਆਰਿਆਂ ਦੀ ਸੇਵਾ ਕੀਤੀ, ਲੰਗਰ ਪ੍ਰਸ਼ਾਦਾ ਛਕਾਇਆ, ਗੁਰਬਾਣੀ ਸਰਵਣ ਕੀਤੀ। ਤਾਂ ਕਹਿੰਦੇ ਜਿਹੜੀ ਇਹ ਤੇਰੀ ਮੌਤ ਹੈ, ਜੋ ਤੈਨੂੰ ਸੂਲੀ ਤੇ ਚੜ੍ਹਾਉਣਾ ਸੀ, ਤਾਂ ਉਹ ਤੇਰੀ ਮੌਤ ਬਦਲ ਗਈ। ਤੇਰੇ ਪੈਰ ਦੇ ਵਿੱਚ ਸੂਲ ਚੁੱਭ ਗਈ, ਤਾਂ ਤੇਰੀ ਜਿਹੜੀ ਉਹ ਮੌਤ ਹੈ ਉਹ ਸੂਲੀ ਤੋਂ ਸੂਲ ਬਣ ਗਈ। ਤਾਂ ਜਦੋਂ ਇਹ ਪ੍ਰਵਚਨ ਸੁਣੇ ਤਾਂ ਦੋਨੋਂ ਜਾਣੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਡਿੱਗ ਪਏ। ਤਾਂ ਉਹਨਾਂ ਨੇ ਕਿਹਾ ਕਿ ਸਤਿਗੁਰੂ ਜੀ, ਸਾਡੇ ਤੇ ਕਿਰਪਾ ਕਰੋ, ਸਾਨੂੰ ਦੋਹਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੋ। ਤਾਂ ਇਸੇ ਕਰਕੇ ਸਤਿਗੁਰੂ ਜੀ ਫਰਮਾਉਂਦੇ ਹਨ, ਹਰ ਏਕ ਸਿਮਰ, ਏਕ ਸਿਮਰ, ਏਕ ਸਿਮਰ ਪਿਆਰੇ। ਬਾਰ-ਬਾਰ ਸਾਨੂੰ ਇਹ ਸਮਝਾਉਣਾ ਕਰਦੇ ਹਨ ਕਿ ਭਾਈ ਸਦਾ ਉਸ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ ਜਿਹੜਾ ਤੈਨੂੰ ਇਸ ਜਨਮ ਮਰਨ ਦੇ ਚੱਕਰ ਦੇ ਵਿੱਚੋਂ ਮੁਕਤ ਕਰ ਸਕੇ। ਜਦੋਂ ਅਸੀਂ ਸਤਿਗੁਰਾਂ ਦਾ ਨਾਮ ਸਿਮਰਾਂਗੇ ਤਾਂ ਅਸੀਂ ਜਨਮ ਮਰਨ ਦੇ ਚੱਕਰਾਂ ਤੋਂ ਸਾਡਾ ਜਿਹੜਾ ਹੈ ਉਹ ਕੱਟਿਆ ਜਾਵੇਗਾ। ਦੁਬਾਰਾ ਅਸੀਂ 84 ਲੱਖ ਜੂਨਾਂ ਦੇ ਵਿੱਚ ਨਹੀਂ ਪਵਾਂਗੇ। ਜੇ ਅਸੀਂ ਪਰਮਾਤਮਾ ਦਾ ਨਾਮ ਨਾ ਸਿਮਰਿਆ ਤਾਂ ਫੇਰ ਜੋ ਸਾਡਾ ਹੈ 84 ਦਾ ਗੇੜ ਹੈ ਉਹ ਦੁਬਾਰਾ ਸ਼ੁਰੂ ਹੋ ਜਾਵੇਗਾ। ਇਸ ਕਰਕੇ ਸਦਾ ਹੀ ਪਰਮਾਤਮਾ ਦਾ ਨਾਮ ਸਾਨੂੰ ਸਿਮਰਨਾ ਚਾਹੀਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣਹਾਰ ਹਨ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।